ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਵੱਡੀ ਜਿਹੜੀ ਕਾਰ ਸੇਵਾ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਘਰ ਆ ਜਿਹੜਾ ਤੁਹਾਨੂੰ ਕੋਈ ਦਿਖਾ ਦੇਵਾਂ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅ, ਬਾਥਰੂਮ, ਅ, ਟੈਂਚੀ ਵਗੈਰਾ ਲਗਾ ਕੇ ਦਿੱਤੀ ਗਈ ਆ ਅਤੇ ਇਹ ਜਿਹੜਾ ਘਰ ਆ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਘਰ ਜਿਹੜਾ ਤਿਆਰ ਕੀਤਾ ਗਿਆ।
ਹੜ੍ਹ ਜਦੋਂ ਆਏ ਬਹੁਤ ਚਾਰ ਚਾਰ ਫੁੱਟ ਪਾਣੀ ਆਇਆ ਸੀ ਅਤੇ ਪਾਣੀ ਦਾ ਵਹਾਅ ਕਾਫੀ ਤੇਜ਼ ਸੀ ਅਤੇ ਉਹਦੇ ਕਾਰਨ ਕੰਧਾਂ ਫਟ ਗਈਆਂ ਅਤੇ ਛੱਤ ਡਿੱਗ ਗਈ।
ਪੁਰਾਣਾ ਜਿਹੜਾ ਘਰ ਸੀ ਇਹਨਾਂ ਦਾ, ਇਹ ਕਮਰਾ ਸੀ ਇੱਕੋ, ਤੁਸੀਂ ਦੇਖ ਸਕਦੇ ਹੋ ਇੱਕੋ ਕਮਰਾ ਸੀ ਜਿਹੜਾ ਇਹ ਵੀ ਢਹਿ ਢੇਰੀ ਹੋ ਗਿਆ ਸੀ। ਜਦੋਂ ਹੜ੍ਹ ਆਏ ਸੀ, ਪਾਣੀ ਚਾਰ ਚਾਰ ਪੰਜ ਪੰਜ ਫੁੱਟਾਂ ਦੇ ਘਰੇ ਪਾਣੀ ਆ ਗਿਆ ਸੀ, ਘਰ ਦਾ ਸਾਰਾ ਸਮਾਨ ਤੱਕ ਜਿਹੜਾ ਬਰਬਾਦ ਹੋ ਗਿਆ ਸੀ।
ਸਾਡਾ ਇੱਕੋ ਕਮਰਾ ਸੀ ਅਤੇ ਉਹਦੀ ਵੀ ਛੱਤ ਡਿੱਗ ਗਈ ਸੀ। ਸਾਡੇ ਬੈੱਡ ਵਗੈਰਾ ਸਾਰਾ ਕ ਲੀੜਾ ਕੱਪੜਾ ਨਾਸ ਹੋ ਗਿਆ ਸੀ।
ਅ, ਬੜੂ ਸਾਹਿਬ ਵਾਲੇ ਬਾਬਾ ਜੀ ਨੇ ਘਰ ਬਣਾ ਕੇ ਦੇ ਦਿੱਤਾ ਵਾ। ਕੀ ਕਹਿਣਾ ਚਾਹੋਗੇ, ਜੇ ਇਹ ਵੀ ਨਾ ਬਾਂਹ ਫੜਦੇ ਕੀ ਹਾਲਾਤ ਬਣਨੇ ਸੀ ਤੁਹਾਡੇ ਘਰ ਦੇ?
ਜੀ ਫਿਰ ਬਹੁਤ ਮਾੜੇ ਹਾਲਾਤ ਸੀ ਸਾਡੇ। ਸਾਡੇ ਕੋਲ ਤਾਂ ਦਿਹਾੜੀਦਾਰ ਬੰਦੇ ਸੀ, ਸਾਡੇ ਕੋਲ ਕਿੱਥੋਂ ਪੈਣੇ ਭਾਅ ਜੀ।
ਦੱਸੋ ਕਿ ਹੁਣ ਬਾਬਾ ਜੀ ਨੇ ਕੀ ਕੀ ਬਣਾ ਕੇ ਦਿੱਤਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕੀ ਕੀ ਮਕਾਨ ਦੇ ਨਾਲ ਘਰ ਦੇ ਕਮਰੇ ਕਿੰਨੇ ਨੇ, ਕੀ ਕੀ ਸਮਾਨ ਤੁਹਾਨੂੰ ਦਿੱਤਾ ਨਾਲ?
ਦੋ ਕਮਰੇ ਆ, ਇੱਕ ਰਸੋਈ ਜੇ ਅਤੇ ਇੱਕ ਅਗਲੀ ਸਾਈਡ ਲੋਬੀ ਦੇ ਨਾਲ, ਅਤੇ ਸਾਰਾ ਬੈੱਡ ਦੋ ਜੋੜੀਆਂ ਦਿੱਤੀਆਂ, ਕਿਚਨ ਦਾ ਸਾਰਾ ਸਮਾਨ, ਫਰਿੱਜ ਦਿੱਤੀ ਜੇ, ਕੱਪੜੇ ਤੱਕ ਦਿੱਤੇ ਜੇ ਬਾਬਾ ਜੀ।
ਕਿ ਗਰੀਬਾਂ ਦਾ ਮਹਾਰਾਜ ਨੇ ਕੰਮ ਸਵਾਰਿਆ ਬਾਬਾ ਜੀ। ਨਾ ਇਹਨਾਂ ਦਾ ਪੈਲੀ ਨਾ ਬੰਨਾ, ਨਾ ਇਹਨਾਂ ਦਾ ਪਿਓ ਹੀ ਘਰ।
ਕੋਈ ਨਹੀਂ, ਮੈਂ ਤਾਂ ਮਾਨਣਾ ਪੜੋ ਬਿਲਕੁਲ। ਸਰਦਾਰ ਜੀ, ਵਧਾਈ ਦੇ ਪਾਤਰ ਹੋ ਤੁਸੀਂ, ਐਡੀ ਵੱਡੀ ਸੇਵਾ ਲੁੱਟ ਰਹੇ ਹੋ, ਅੱਜ ਅਮਰੀਕਾ ਤੋਂ ਸਪੈਸ਼ਲ ਆਏ ਹੋ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ?
ਮੈਂ ਨੱਬੇ ਦੇ ਵਿੱਚ ਅਮਰੀਕਾ ਚਲਾ ਗਿਆ ਸੀ। ਇਹ ਮੈਂ ਇੱਥੋਂ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਗਿਆ ਸੀ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ ਪੜ੍ਹ ਕੇ। ਇਹਨਾਂ ਘਰਾਂ ਦੇ ਵਿੱਚ ਬਹੁਤ ਬੈਨੀਫਿਟ ਨੇ। ਇੱਕ ਤਾਂ ਜਿਹੜੇ ਇਹ ਬਹੁਤ ਲਾਈਟ ਵੇਟ ਨੇ, ਭੁਚਾਲ ਦੇ ਵਿੱਚ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊ, ਹੜ੍ਹਾਂ ਦੇ ਵਿੱਚ, ਕਿਉਂਕਿ ਇਹ ਸਾਰੇ ਮੈਟਲ ਪੈਨਲਸ ਨੇ, ਹੜ੍ਹਾਂ ਦੇ ਵਿੱਚ ਵੀ ਨਹੀਂ ਇਹ। ਅਤੇ ਦੂਸਰੀ ਗੱਲ ਆ, ਇਹ ਜਿਹੜਾ ਇਹਨਾਂ ਦਾ ਸਟਰਕਚਰ ਡਿਜ਼ਾਈਨ ਕੀਤਾ। ਦੂਜੀ ਗੱਲ ਆ ਕਿ ਇਹਨਾਂ ਦੇ ਵਿੱਚ ਜਿਹੜੇ ਪੱਫ ਪੈਨਲਸ ਆ, ਉਹਨਾਂ ਦੇ ਵਿੱਚ ਬਹੁਤ ਕੰਡੈਂਸਡ ਇੰਸੂਲੇਸ਼ਨ ਭਰੀ ਹੋਈ ਆ। ਉਹ ਇੰਸੂਲੇਸ਼ਨ ਦਾ ਫਾਇਦਾ ਹੈ ਕਿ ਉਹਦੇ ਨਾਲ ਨਾ ਤਾਂ ਗਰਮੀ ਸਰਦੀ ਆਊਗੀ ਅੰਦਰ, ਅਤੇ ਨਾਲ ਹੀ ਉਹਦੇ ਨਾਲ ਇਹ ਫਾਇਦਾ ਕਿ ਨੋਇਜ਼ ਵੀ ਨਹੀਂ ਆਊਗੀ। ਬਾਬਾ ਜੀ ਬੜੂ ਸਾਹਿਬ ਵਾਲੇ ਬਾਬਾ ਇਕਬਾਲ ਸਿੰਘ ਜੀ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਹੁੰਦੇ ਸੀ ਕਿ ਸਿੱਖੋ, ਦਸਵੰਧ ਨਾ ਖਾਇਓ, ਜੇ ਤੁਸੀਂ ਦਸਵੰਧ ਖਾਂਦੇ ਆ ਤਾਂ ਹੀ ਤੁਹਾਡੇ 'ਤੇ ਭਾਰ ਬਣਦਾ।
ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਪਫ ਪੈਨਲ ਦੇ ਨਾਲ ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਦਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ, ਤਿਆਰ ਹੋ ਜਾਂਦਾ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਅਸੀਂ ਵਿਖਾਵਾਂਗੇ ਜੀ ਨਾਲਾ ਦੇ ਇਲਾਕੇ ਪਿੰਡ ਲਾਲਵਾਲਾ ਦੇ ਪਿੰਡ ਦੀਆਂ, ਜਿੱਥੋਂ ਦਾ ਕਿ ਹੜ੍ਹ ਪੀੜਤ ਇਹ ਜਿਹੜਾ ਇਲਾਕਾ ਵਾ ਅਤੇ ਹੜ੍ਹਾਂ ਦੀ ਜਿਹੜੀ ਮਾਰ ਵੱਜੀ ਇਸ ਘਰ ਨੂੰ ਕਾਫੀ ਨੁਕਸਾਨ ਹੋਇਆ ਸੀ। ਤਾਂ ਅੱਜ ਬੜੂ ਸਾਹਿਬ ਵਾਲੇ ਜਿਹੜੇ ਬਾਬਾ ਜੀ ਨੇ ਉਹਨਾਂ ਵੱਲੋਂ ਜਿਹੜਾ ਕਿ ਇਹਨਾਂ ਦਾ ਘਰ ਬਣਾ ਕੇ ਦਿੱਤਾ ਜਾ ਰਿਹਾ। ਪਰਿਵਾਰਕ ਮੈਂਬਰ ਸਾਡੇ ਨਾਲ, ਗੱਲਬਾਤ ਜ਼ਰੂਰ ਕਰਾਂਗੇ। ਅ, ਭੈਣ ਜੀ, ਕੀ ਨਾਂ ਤੁਹਾਡਾ, ਅ, ਕਿੰਨੀ ਕੁ ਹੜ੍ਹਾਂ ਦੀ ਮਾਰ ਵੱਜੀ ਸੀ, ਕਿੰਨਾ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਪਿੰਡ ਲਾਲਵਾਲੇ ਦੀ ਰਹਿਣ ਵਾਲੀ, ਤਹਿਸੀਲ ਅਜਨਾਲਾ।
ਹੂੰ
ਹੜ੍ਹ ਜਦੋਂ ਆਏ ਉਦੋਂ ਬਹੁਤ ਚਾਰ ਚਾਰ ਫੁੱਟ ਪਾਣੀ ਆਇਆ ਸੀ ਅਤੇ ਕ- ਪਾਣੀ ਦਾ ਵਹਾਅ ਕਾਫੀ ਤੇਜ਼ ਸੀ ਅਤੇ ਉਹਦੇ ਕਾਰਨ ਕੰਧਾਂ ਫਟ ਗਈਆਂ ਅਤੇ ਛੱਤ ਡਿੱਗ ਗਈ ਅਤੇ ਸਾਡੇ ਲੀੜਾ ਕੱਪੜਾ ਸਾਰਾ ਹੀ ਭਿੱਜ ਗਿਆ ਵਾ।
ਹੂੰ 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 ਹੂੰ
ਅਤੇ
ਤੇ ਮੈਨੂੰ ਦੱਸੋ ਵੀ ਅ, ਮਕਾਨ ਜਿਹੜਾ ਸੀ ਬਾਬਾ ਜੀ ਨੇ ਜਿਹੜਾ ਮਕਾਨ ਬਣਾ ਕੇ ਦਿੱਤਾ ਵਾ, ਇੱਥੇ ਪਹਿਲਾਂ ਮਕਾਨ ਸੀ ਜਿਹੜਾ ਪੁਰਾਣਾ ਬਣਿਆ ਸੀ, ਉਹ ਕੀ ਅ, ਕਿੰਨੇ ਕਮਰੇ ਬਣੇ ਸੀ, ਕੀ ਜਿਹੜਾ ਸਾਰਾ ਤਬਾਹ ਹੋ ਗਿਆ ਸੀ ਜਿਹੜਾ ਬਰਸਾਤ ਦੇ ਨਾਲ, ਜਿਹੜਾ ਅ, ਹੜ੍ਹਾਂ ਦੇ ਨਾਲ ਜਿਹੜਾ ਨੁਕਸਾਨ ਹੋਇਆ ਸੀ?
ਸਾਡਾ ਇੱਕੋ ਕਮਰਾ ਸੀ ਅਤੇ ਉਹਦੀ ਵੀ ਛੱਤ ਡਿੱਗ ਗਈ ਸੀ।
ਹੂੰ
ਅਤੇ ਇਹ ਤੇ ਜਿੱਥੇ ਕ- ਬਣਾ ਕੇ ਦਿੱਤਾ ਵਾ ਇੱਥੇ ਨਹੀਂ ਘਰ ਸਾਡਾ, ਇੱਧਰ ਦੀ ਸਾਈਡ 'ਤੇ ਘਰ ਆ, ਉਹ ਵੀ ਛੱਤ ਡਿੱਗੀ ਹਜੇ ਵੀ।
ਠੀਕ ਹੈ। ਹੂੰ
ਅਤੇ ਉਹ ਸਾਡੇ ਬੈੱਡ ਵਗੈਰਾ ਸਾਰਾ ਕੱ ਲੀੜਾ ਕੱਪੜਾ ਨਾਸ ਹੋ ਗਿਆ ਸੀ।
ਹੂੰ ਕੀ ਲੱਗਦਾ ਸੀ ਜਿਸ ਤਰ੍ਹਾਂ ਨੁਕਸਾਨ ਹੋਇਆ ਸੀ, ਕੀ ਲੱਗਦਾ ਸੀ ਵੀ ਜ਼ਿੰਦਗੀ 'ਚ ਇੱਕੋ ਮਕਾਨ ਸੀ, ਸਾਰੀ ਉਮਰ ਰਹਿੰਦੇ ਨੂੰ ਹੋ ਗਿਆ ਸੀ, ਕੀ ਲੱਗਦਾ ਸੀ ਉਹ ਮਕਾਨ ਕਿਤੇ ਕਮਰਾ ਜਿਹੜਾ ਸੀ ਫਿਰ ਤੁਸੀਂ ਬਣਾ ਪਾਓਗੇ ਕਿਤੇ?
ਨਹੀਂ ਬਾਬਾ ਜੀ, ਅਸੀਂ ਨਹੀਂ ਬਣਾ ਸਕਦੇ।
ਹੂੰ
ਮੇਰੀਆਂ ਦੋ ਬੇਟੀਆਂ ਨੇ, ਦਾਣੇ ਵੀ ਸਾਡੇ ਮੁੱਲ ਦੇ ਆ, ਕਾਰਡ ਵੀ ਜਿਹੜਾ ਉਹ ਵੀ ਕੱਟਿਆ ਗਿਆ ਸੀ।
ਹੂੰ ਹੂੰ
ਅਤੇ ਪੰਜ ਜਿੱਥੇ ਅਸੀਂ ਹੁਣ ਰਹਿ ਰਹੇ ਆ ਵੀ ਅਸੀਂ ਮੁੱਲ ਥਾਂ ਲਿਆ ਵਾ, ਚਾਰ ਪੰਜ ਸਾਲ ਹੋ ਗਏ, ਪੰਜਾਹ ਹਜ਼ਾਰ ਰੁਪਇਆ ਵਿਆਜੀ ਹਜੇ ਵੀ ਦੇਣ ਵਾਲਾ। ਅਸੀਂ ਗਰੀਬ ਆ ਬਾਬਾ ਜੀ, ਦਿਹਾੜੀ ਦਾ ਸਾਡੇ ਕੋਲ ਨਹੀਂ ਪੈਣਾ।
ਪਰ ਮੈਨੂੰ ਇਸ ਤੋਂ ਸਰਕਾਰਾਂ ਬੜੇ ਦਾਅਵੇ ਕਰ ਰਹੀਆਂ ਨੇ ਵੀ ਅਸੀਂ ਗਰੀਬਾਂ ਦੀ ਮਦਦ ਕਰ ਰਹੇ ਹਾਂ, ਹੜ੍ਹ ਜਾ ਰਹੇ ਹਾਂ, ਤੁਹਾਡੀ ਕਿਸੇ ਨੇ ਸਾਰ ਨਹੀਂ ਲਈ, ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਸਰਕਾਰ ਦੇ ਬੰਦਿਆਂ ਨੇ?
ਹਜੇ ਤੱਕ ਕੋਈ ਨਹੀਂ ਆਇਆ।
ਭਾਜੀ ਦੋ ਮਹੀਨੇ ਹੋ ਚੱਲੇ ਆ, ਦੋ ਮਹੀਨੇ ਹੋ ਚੱਲੇ, ਕੋਈ ਪਹੁੰਚਿਆ ਨਹੀਂ।
ਹਾਂਜੀ।
ਦੋ ਘੱਟੋ ਘੱਟ ਦੋ ਮਹੀਨੇ ਹੋ ਚੱਲੇ, ਇੱਕ ਵੀ ਨਹੀਂ ਪਹੁੰਚਿਆ ਜੀ ਸਰਕਾਰੀ ਮੁਲਾਜ਼ਮ ਇੱਥੇ, ਜੋ ਜੇ ਤੋਂ ਪਤਾ ਲੱਗੂ ਕੀ ਆ, ਸਾਡੇ ਕੋਲ ਕੋਈ ਨਹੀਂ ਜੀ ਪਹੁੰਚਿਆ।
ਹੂੰ ਹੂੰ ਪਰ ਕੀ ਲੱਗ ਲੱਗਦਾ ਜੇਕਰ ਸਰਕਾਰ ਦੇ ਨੁਮਾਇੰਦੇ ਨਹੀਂ ਪਹੁੰਚੇ, ਅ, ਬੜੂ ਸਾਹਿਬ ਵਾਲੇ ਬਾਬਾ ਜੀ ਨੇ ਘਰ ਬਣਾ ਕੇ ਦੇ ਦਿੱਤਾ ਵਾ, ਕੀ ਕਹਿਣਾ ਚਾਹੋਗੇ ਜੇ ਇਹ ਵੀ ਨਾ ਬਾਂਹ ਫੜਦੇ ਕੀ ਹਾਲਾਤ ਬਣਨੇ ਸੀ ਤੁਹਾਡੇ ਘਰ ਦੇ?
ਹਾਂਜੀ ਭਾਜੀ, ਫੇਰ ਬਹੁਤ ਮਾੜੇ ਹਾਲਾਤ ਸੀ ਸਾਡੇ। ਸਾਡੇ ਕੋਲ ਦਿਹਾੜੀਦਾਰ ਬੰਦੇ ਸੀ, ਸਾਡੇ ਕੋਲ ਕਿੱਥੋਂ ਪੈਣੇ ਭਾਜੀ, ਇੰਨੇ ਮਾੜੇ ਹਾਲਾਤ ਸੀ। ਅਤੇ ਬਾਬਿਆਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਬਾਂਹ ਫੜੀ, ਅਤੇ ਬਾਬਿਆਂ ਦਾ ਬਹੁਤ ਬਹੁਤ ਧੰਨਵਾਦ ਬਾਬਾ ਬੜੂ ਸਾਹਿਬ ਵਾਲਿਆਂ ਦਾ ਜਿਨ੍ਹਾਂ ਨੇ ਸਾਡੀ ਬਾਂਹ ਫੜੀ।
ਮੈਨੂੰ ਦੱਸੋ ਕਿ ਹੁਣ ਬਾਬਾ ਜੀ ਨੇ ਕੀ ਕੀ ਬਣਾ ਕੇ ਦਿੱਤਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਕੀ ਮਕਾਨ ਦੇ ਨਾਲ ਘਰ ਦੇ ਕਮਰੇ ਕਿੰਨੇ ਨੇ, ਕੀ ਕੀ ਸਮਾਨ ਤੁਹਾਨੂੰ ਦਿੱਤਾ ਨਾਲ?
ਦੋ ਕਮਰੇ ਆ, ਇੱਕ ਰਸੋਈ ਜੇ ਅਤੇ ਇੱਕ ਅਗਲੀ ਸਾਈਡ ਲੋਬੀ ਦੇ ਨਾਲ, ਅਤੇ ਸਾਰਾ ਬੈੱਡ ਦੋ ਜੋੜੀਆਂ ਦਿੱਤੀਆਂ, ਕਿਚਨ ਦਾ ਸਾਰਾ ਸਮਾਨ, ਫਰਿੱਜ ਦਿੱਤੀ ਜੇ, ਕੱਪੜੇ ਤੱਕ ਦਿੱਤੇ ਜੇ ਬਾਬਾ ਜੀ।
ਹੂੰ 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 ਕੀ ਲੱਗਦਾ ਸੀ ਜਿਵੇਂ ਬਾਬਾ ਜੀ ਨੇ ਤਿੰਨ ਮਹੀਨੇ ਰਾਸ਼ਨ ਤੱਕ ਪਾ ਕੇ ਦਿੱਤਾ, ਰਸੋਈ ਵਧੀਆ ਬਣਾ ਦਿੱਤੀ। ਭੈਣ ਜੀ, ਖਾਸ ਕਰਕੇ ਰਸੋਈਆਂ ਦਾ ਬੜਾ ਹੁੰਦਾ ਭੈਣਾਂ ਨੂੰ ਵੀ ਰਸੋਈਆਂ ਵਧੀਆ ਹੋਣੀਆਂ, ਸੋਹਣੀਆਂ ਬਣਾ ਦਿੱਤੀਆਂ। ਕੀ ਲੱਗਦਾ ਜਿਹੜੇ ਮਨ 'ਚ ਰੀਝਾਂ ਸੀ, ਚਾਅ ਸੀ, ਮੈਨੂੰ ਲੱਗਦਾ ਬਾਬਾ ਜੀ ਨੇ ਸਾਰੇ ਚਾਅ ਪੂਰੇ ਕਰਤੇ ਆ?
ਹਾਂਜੀ ਹਾਂਜੀ, ਬ- ਸਾਡੇ ਬਾਬਾ ਜੀ ਨੇ ਸਾਰੇ ਚਾਅ ਪੂਰੇ ਕਰ ਦਿੱਤੇ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਅਸੀਂ ਇਹੋ ਜਿਹੇ ਤਾਂ ਪਾ ਨਹੀਂ ਸਕਦੇ ਬਾਬਾ ਜੀ।
ਤੇ ਮੈਨੂੰ ਇਸ ਜਿਹੜੇ ਵਿਆਜੀ ਪੈਸੇ ਚੁੱਕੇ ਸੀ ਰਿਸ਼ਤੇਦਾਰਾਂ ਭੈਣ ਭਰਾਵਾਂ ਕੋਲ ਪੰਜਾਹ ਹਜ਼ਾਰ ਰੁਪਈਆ, ਉਹ ਹੁਣ ਗਾਂਹ ਵਿਆਜ ਪੈ ਰਿਹਾ ਕਿ ਜਾਂ ਉਹ ਕਿਸੇ ਤਰ੍ਹਾਂ ਉਹਨਾਂ ਨੂੰ ਪੈਸੇ ਮੋੜ ਦਿੱਤੇ ਗਏ ਆ?
ਡੈਡੀ ਦੀ ਡੈਡੀ ਦੀ ਡੈਥ ਹੋ ਗਈ। ਨਹੀਂ, ਉਹ ਚਾਰ ਤੋਂ ਪੰਜ ਸਾਲ ਤਕਰੀਬਨ ਹਜੇ ਚੁੱਕੇ ਤੇ ਬਹੁਤ ਸੀ, ਹੌਲੀ ਹੌਲੀ ਲਾਉਂਦਾ। ਡੈਡੀ ਦੀ ਡੈਥ ਹੋ ਗਈ, ਹੁਣ ਮੇਰੇ ਸਿਰ ਹੀ ਸਾਰਾ ਜੀ। ਹਾਂਜੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਾਥਰੂਮ, ਟੈਂਚੀ ਵਗੈਰਾ ਲਗਾ ਕੇ ਦਿੱਤੀ ਗਈ ਆ ਅਤੇ ਇਹ ਜਿਹੜਾ ਘਰ ਆ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਘਰ ਜਿਹੜਾ ਤਿਆਰ ਕੀਤਾ ਗਿਆ। ਸਾਡਾ ਪੰਜਾਬ ਸਾਡੀ ਜ਼ਿੰਮੇਵਾਰੀ, ਮੁੜ ਵਸੇਵਾ ਪੰਜਾਬ ਦਾ, ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਜਿਹੜਾ ਇਹ ਘਰ ਦਿੱਤਾ ਗਿਆ ਵਾ। ਤੁਸੀਂ ਦੇਖਿਆ ਇਸ ਨਵੇਂ ਘਰ ਦੀ ਜਿਹੜੀ ਅੱਜ ਰਸਮ ਜਿਹੜੀ ਅਦਾ ਕਰਨੀ ਆ, ਰੀਬਨ ਕੱਟ ਕੇ ਜਿਹੜਾ ਇਹ ਪਰਿਵਾਰ ਨੂੰ ਚਾਬੀਆਂ ਜਿਹੜੇ ਇਸ ਘਰ ਵਿੱਚ ਦਿੱਤੀਆਂ ਜਾਣੀਆਂ ਤੇ ਖਾਸ ਕਰਕੇ ਬਾਬਾ ਜੀ ਵੱਲੋਂ ਇਸ ਘਰ ਨੂੰ ਜਿਹੜਾ ਸਮਰਪਿਤ ਜਿਹੜਾ ਕਰ ਦਿੱਤਾ ਗਿਆ ਇਹਨਾਂ ਪਰਿਵਾਰਾਂ ਨੂੰ। ਅਤੇ ਪਰਿਵਾਰਾਂ ਦਾ ਕਹਿਣਾ ਵੀ ਜੇਕਰ ਬੜੂ ਸਾਹਿਬ ਵਾਲੇ ਬਾਬਾ ਜੀ ਨਾ ਸਾਡਾ ਹੱਥ ਫੜਦੇ ਤੇ ਮੈਨੂੰ ਲੱਗਦਾ ਸੀ ਸਾਡਾ ਜਿਹੜਾ ਉਹ ਘਰ ਨਹੀਂ ਸੀ ਬਣਨਾ। ਇੱਕ ਵਾਰ ਤੁਹਾਨੂੰ ਇਹ ਵੀ ਦਿਖਾ ਦਾਂ, ਪੁਰਾਣਾ ਜਿਹੜਾ ਘਰ ਸੀ ਇਹਨਾਂ ਦਾ, ਇਹ ਕਮਰਾ ਸੀ ਇੱਕੋ, ਤੁਸੀਂ ਦੇਖ ਸਕਦੇ ਹੋ ਇੱਕੋ ਕਮਰਾ ਸੀ ਜਿਹੜਾ ਇਹ ਵੀ ਢਹਿ ਢੇਰੀ ਹੋ ਗਿਆ ਸੀ। ਜਦੋਂ ਹੜ੍ਹ ਆਏ ਸੀ, ਪਾਣੀ ਚਾਰ ਚਾਰ ਪੰਜ ਪੰਜ ਫੁੱਟ ਦੇ ਘਰੇ ਪਾਣੀ ਆ ਗਿਆ ਸੀ, ਘਰ ਦਾ ਸਾਰਾ ਸਮਾਨ ਤੱਕ ਜਿਹੜਾ ਬਰਬਾਦ ਹੋ ਗਿਆ ਸੀ। ਇਹ ਹਾਲਾਤ ਨਹੀਂ ਉਹਨਾਂ ਦੇ ਘਰ ਦੇ ਰਹੇ, ਪਰ ਬਾਬਾ ਜੀ ਸਾਹਿਬ ਵੱਲੋਂ ਜਿਹੜਾ ਕਿ ਵਧੀਆ ਇਹਨਾਂ ਦਾ ਘਰ ਬਣਾ ਦਿੱਤਾ ਗਿਆ, ਵਧੀਆ ਮਕਾਨ ਬਣਾ ਦਿੱਤਾ ਗਿਆ ਵਾ ਅਤੇ ਨਾਲ ਹੀ ਤਿੰਨ ਤਿੰਨ ਮਹੀਨਿਆਂ ਦਾ ਜਿਹੜਾ ਰਾਸ਼ਨ ਤੱਕ ਜਿਹੜਾ ਵਾ ਇਹ ਪਰਿਵਾਰਾਂ ਨੂੰ ਦੇ ਦਿੱਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਹੋਰ ਵੀ ਲੋਕਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਅੰਦਰ ਦੀਆਂ ਤਸਵੀਰਾਂ ਸਾਂਝੀ ਕਰਾਂਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਬਾਬਾ ਜੀ ਨੇ ਘਰ ਬਣਾ ਦਿੱਤਾ ਅੱਜ?
ਬਾਬਾ ਜੀ, ਅਸੀਂ ਜੋ ਤੁਸੀਂ ਆਖੋ ਉਹੀ ਕਰਦੇ ਆਂ ਦੇ। ਬਾਬਾ ਜੀ, ਗਰੀਬਾਂ ਦਾ ਮਹਾਰਾਜ ਨੇ ਕੰਮ ਸਵਾਰਿਆ। ਕਿ ਗਰੀਬਾਂ ਦਾ ਮਹਾਰਾਜ ਨੇ ਕੰਮ ਸਵਾਰਿਆ ਬਾਬਾ ਜੀ। ਨਾ ਇਹਨਾਂ ਦਾ ਪੈਲੀ ਨਾ ਬੰਨਾ, ਨਾ ਇਹਨਾਂ ਦਾ ਪਿਓ ਹੀ ਘਰ।
ਹੂੰ ਕੋਈ ਨਹੀਂ ਮਾਤਾ, ਮਨ ਨਾ ਭਰੋ ਬਿਲਕੁਲ। ਤੁਸੀਂ ਦੇਖ ਸਕਦੇ ਹੋ ਅੱਖਾਂ ਵਿੱਚੋਂ ਹੰਝੂ ਆ ਗਏ ਨੇ। ਮਾਤਾ ਦਾ ਕਹਿਣਾ ਵੀ ਇਹਨਾਂ ਦਾ ਪਿਤਾ ਵੀ ਸਿਰ ਤੇ ਹੈ ਨਹੀਂ ਆ। ਇੱਕ ਭੈਣ ਜੀ, ਮਾਤਾ ਜੀ ਕਹਿੰਦੇ ਸੀ ਪੰਜਾਹ ਹਜ਼ਾਰ ਰੁਪਇਆ ਕਰਜ਼ਾ ਜਿਹੜਾ ਵਿਆਜੀ ਚੁੱਕਿਆ ਹਿੱਸੇਦਾਰਾਂ ਕੋਲ, ਉਹਦੇ ਕੀ ਹਾਲਾਤ ਨੇ ਹੁਣ?
ਉਹ ਬਾਬਾ ਜੀ, ਤੁਸੀਂ ਕਰੋ ਹਾਲਾਤ ਜੋ ਵੀ ਕਰ।
ਹੂੰ
ਇਹਨਾਂ ਦਾ ਡੈਡੀ ਵੀ ਹੈ ਨੀ ਗਾ, ਬੱਚੇ ਮੇਰੇ ਪੰਜ ਧੀਆਂ ਨੇ।
ਹੂੰ
ਉਹ ਕਹੇ ਬਾਬਾ ਜੀ ਤਾਂ ਪੰਜ ਮੇਰੀਆਂ ਧੀਆਂ ਨੇ, ਬੇਟਾ ਵੀ ਮੇਰਾ ਵਿਆਹੁਣ ਵਾਲਾ ਛੱਡ ਗਿਆ।
ਕੀ ਲੱਗਦਾ ਸੀ ਜਿਵੇਂ ਹੜ੍ਹਾਂ ਦੀ ਮਾਰ ਵੱਜੀ ਆ, ਮਕਾਨ ਸੀ ਇੱਕੋ ਕਮਰਾ ਸੀ, ਉਹ ਵੀ ਢਹਿ ਢੇਰੀ ਹੋ ਗਿਆ ਸੀ, ਕਿ ਲੱਗਦਾ ਸੀ ਸਾਰੀ ਉਮਰ ਇਹਨਾਂ ਕੋਈ ਮਕਾਨ ਬਣਨਾ ਸੀ ਕਿਤੇ ਨਾ ਕੋਈ?
ਹਾਂਜੀ, ਉਹ ਵੀ ਢਹਿ ਗਿਆ ਬਾਬਾ ਜੀ। ਨਹੀਂ ਬਾਬਾ ਜੀ ਬਣਨਾ, ਬੱਚਿਆਂ ਦੇ ਧੀਆਂ ਦੇ ਮੂੰਹਾਂ ਨੂੰ ਬਾਬਿਆਂ ਕੋਲ ਗਏ, ਪਾਣੀ ਲੰਘ ਲੰਘ ਕੇ ਉੱਥੇ ਡੇਰੇ ਤੇ ਫੇਰ ਜਾ ਕੇ ਬਾਬੇ ਆਏ। ਨਹੀਂ ਆਖਿਆ ਬਾਬਾ ਜੀ ਜਿਸ ਤਰ੍ਹਾਂ ਵੀ ਜਾਣਦੇ ਹੋ, ਨਿੱਕੀਆਂ ਨਿੱਕੀਆਂ ਮੇਰੀਆਂ ਪੋਤਰੀਆਂ ਨੇ ਤੇ ਥੱਲੇ ਨਾ ਕਿਤੇ ਆ ਜਾਣ।
ਹਾਂ ਹਾਂ ਤੇ ਬਾਬਾ ਜੀ ਉੱਧਰ ਮੇਰੇ ਵੀ ਵੇਖੋ ਮਹਾਰਾਜ ਕੀ ਮੇਰੇ ਤੇ।
ਠੀਕ, ਬਿਲਕੁਲ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਅਜਨਾਲੇ ਇਲਾਕੇ ਦੀ ਵਿਖਾ ਰਹੇ ਹਾਂ, ਜਿੱਥੇ ਕਿ ਅੱਜ ਬੜੂ ਸਾਹਿਬ ਵਾਲੇ ਬਾਬਾ ਜੀ ਜਿਹੜੇ ਕਿ ਕਲਗੀਧਰ ਟਰਸਟ ਵੱਲੋਂ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਜਿਹੜੇ ਪਰਿਵਾਰਾਂ ਦੇ ਨੁਕਸਾਨ ਹੋਏ ਨੇ, ਉਹਨਾਂ ਨੂੰ ਘਰ ਬਣਾ ਦਿੱਤੇ ਨੇ। ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਡੋਨਰ ਖਾਸ ਕਰਕੇ ਅਮਰੀਕਾ ਤੋਂ ਆਏ ਨੇ, ਉਹਨਾਂ ਦੇ ਬੜਾ ਵੱਡਾ ਜਿਹੜਾ ਯੋਗਦਾਨ ਪਾਇਆ ਗਿਆ। ਸਰਦਾਰ ਜੀ, ਵਧਾਈ ਦੇ ਪਾਤਰ ਹੋ ਤੁਸੀਂ, ਐਡੀ ਵੱਡੀ ਸੇਵਾ ਲੁੱਟ ਰਹੇ ਹੋ, ਅੱਜ ਅਮਰੀਕਾ ਤੋਂ ਸਪੈਸ਼ਲ ਆਏ ਹੋ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤਾਂ ਖੈਰ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਬਹੁਤ ਚਿਰ ਦੇ ਜੁੜੇ ਹੋਏ ਹਾਂ। ਮੈਂ ਨੱਬੇ ਦੇ ਵਿੱਚ ਅਮਰੀਕਾ ਚਲਾ ਗਿਆ ਸੀ। ਇਹ ਮੈਂ ਇੱਥੋਂ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਗਿਆ ਸੀ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ ਪੜ੍ਹ ਕੇ। ਉੱਥੇ ਜਾ ਕੇ ਫਿਰ ਮੈਂ ਆਪਦਾ ਵੀ ਇੰਜੀਨੀਅਰਿੰਗ ਦਾ ਲਾਇਸੈਂਸ ਲੈ ਕੇ ਮੈਂ ਆਪਣੀ ਇੰਜੀਨੀਅਰਿੰਗ ਕੰਪਨੀ ਵੀ ਖੋਲ੍ਹੀ, ਕੰਸਟਰਕਸ਼ਨ ਕੰਪਨੀ ਵੀ ਖੋਲ੍ਹੀ। ਅਤੇ ਮੈਂ ਨੜਿਨਵੇਂ ਦੇ ਵਿੱਚ ਮੈਂ ਆਪਣੇ ਬੱਚੇ ਇੱਥੇ ਬੇਟੀਆਂ ਪੜ੍ਹਨ ਛੱਡਣ ਗਿਆ, ਪੜ੍ਹਨ ਪੜ੍ਹਨ ਵਾਸਤੇ ਲਾ ਕੇ ਗਿਆ ਸੀ ਬੜੂ ਸਾਹਿਬ ਦੇ ਵਿੱਚ। ਅਤੇ ਉਦੋਂ ਮੈਂ ਪਹਿਲੀ ਵਾਰੀ ਮੈਨੂੰ ਬੜੂ ਸਾਹਿਬ ਬਾਰੇ ਪਤਾ ਲੱਗਿਆ ਸੀ ਅਤੇ ਉਸ ਤੋਂ ਲੈ ਕੇ ਫਿਰ ਮੈਂ ਮੇਰਾ ਬਾਬਾ ਜੀ ਨਾਲ ਬਹੁਤ ਪ੍ਰੇਮ ਰਿਹਾ। ਅਤੇ ਜਦੋਂ ਵੀ ਬਾਬਾ ਜੀ ਅਮਰੀਕਾ ਦੇ ਗੇੜੇ 'ਤੇ ਆਉਂਦੇ ਸੀ ਤਾਂ ਸਾਡੇ ਕੋਲ ਰਹਿੰਦੇ ਵੀ ਸੀ, ਅਸੀਂ ਉਹਨਾਂ ਦਾ ਟੂਰ ਵੀ ਕਰਾਉਂਦੇ ਸੀ। ਅਤੇ ਅਸੀਂ ਇਸ ਕਰਕੇ ਬੜੂ ਸਾਹਿਬ ਦੀ ਸੰਸਥਾ ਨਾਲ ਬਹੁਤ ਚਿਰ ਦੇ ਜੁੜੇ ਹੋਏ ਹਾਂ, ਕਿਉਂਕਿ ਬੜੂ ਸਾਹਿਬ ਦੀ ਸੰਸਥਾ ਨੇ ਬੜੇ ਜੋ ਸ਼ਲਾਘਾਯੋਗ ਕੰਮ ਉਹ ਕੀਤੇ ਨੇ। ਮੈਂ ਵੀ ਪਿੰਡਾਂ 'ਚੋਂ ਹੀ ਆਇਆ, ਮੇਰਾ ਪਿੰਡ ਬਠਿੰਡੇ ਡਿਸਟ੍ਰਿਕਟ 'ਚ ਹੈ ਅਤੇ ਪਿੰਡਾਂ ਦੇ ਵਿੱਚੋਂ ਮੈਨੂੰ ਪਤਾ ਵੀ ਐਜੂਕੇਸ਼ਨ ਪੜ੍ਹ ਕੇ ਕੋਈ ਇੰਜੀਨੀਅਰ ਬਣਨਾ ਕੋਈ ਸੌਖਾ ਕੰਮ ਨਹੀਂ ਸੀ। ਖਾਸ ਕਰਕੇ ਉਹਨਾਂ ਜ਼ਮਾਨਿਆਂ ਦੇ ਵਿੱਚ ਜਿਨ੍ਹਾਂ ਜ਼ਮਾਨਿਆਂ 'ਚ ਅਸੀਂ ਪੜ੍ਹੇ ਹਾਂ, ਉਦੋਂ ਸਿਰਫ ਪੰਜਾਬ ਦੇ ਵਿੱਚ ਕੋਈ ਤਿੰਨ ਕੁ ਸੌ ਸੀਟ ਸੀਗੀ ਇੰਜੀਨੀਅਰਸ ਦੀ। ਤਿੰਨ ਹੀ ਕਾਲਜ ਸੀ, ਇੱਕ ਪਟਿਆਲੇ ਵਾਲਾ, ਇੱਕ ਥਾਪਰ, ਇੱਕ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਅਤੇ ਇੱਕ ਜਲੰਧਰ ਖੁੱਲ੍ਹਿਆ ਸੀ। ਜਿਹੜਾ ਚੰਡੀਗੜ੍ਹ ਵਾਲਾ ਕਾਲਜ ਆ, ਉਹ 'ਚ ਚੰਡੀਗੜ੍ਹ ਵਾਲੇ ਬੰਦਿਆਂ ਨੂੰ ਮਿਲਦੀ ਸੀ ਐਡਮਿਸ਼ਨ। ਸੋ ਇਸ ਕਰਕੇ ਉਹ ਉਹਨਾਂ ਜ਼ਮਾਨਿਆਂ ਤੋਂ ਮੈਨੂੰ ਇਹ ਚੀਜ਼, ਜਦੋਂ ਬਾਬਾ ਜੀ ਨੇ ਪਿੰਡਾਂ ਦੇ ਵਿੱਚ ਸਕੂਲ ਖੋਲ੍ਹਣੇ ਸ਼ੁਰੂ ਕੀਤੇ, ਖਾਸ ਕਰਕੇ ਇੰਗਲਿਸ਼ ਮੀਡੀਅਮ ਅਤੇ ਨਾਲ ਪੰਜਾਬੀ ਵੀ, ਗੁਰਮਤਿ ਵੀ, ਅਤੇ ਮੈਨੂੰ ਬਹੁਤ ਖੁਸ਼ੀ ਹੋਈ। ਸੋ ਮੈਂ ਬੜਾ ਪੈਸ਼ਨੇਟ ਹਾਂ ਜੋ ਇਹਨਾਂ ਦਾ ਕੰਮ ਇਹ ਕਰਦੇ ਨੇ ਅਤੇ ਇਸ ਕਰਕੇ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ ਸੀ। ਅਤੇ ਹੁਣ ਵੀ ਅਸੀਂ ਉਦੋਂ ਤੋਂ ਲੈ ਕੇ ਅਸੀਂ ਬਾਬਾ ਜੀ ਵੀ ਜਦੋਂ ਹੁਣ ਵੀ ਡਾਕਟਰ ਦਵਿੰਦਰ ਸਿੰਘ ਜੀ ਜਦੋਂ ਆ ਰਹੇ ਨੇ, ਇਹਨਾਂ ਦੇ ਲਈ ਫੰਡ ਰੇਜ਼ ਵੀ ਕਰਦੇ ਹਾਂ ਅਸੀਂ, ਅਤੇ ਹੁਣ ਵੀ ਡਾਕਟਰ ਦਵਿੰਦਰ ਸਿੰਘ ਜੀ ਆ ਰਹੇ ਨੇ ਉੱਥੇ। ਤਾਂ ਅਸੀਂ ਇਹ ਸੰਸਥਾ ਨੇ ਜਿਹੜਾ ਹੁਣ ਜੋ ਉਪਰਾਲਾ ਕੀਤਾ, ਜਿਸ ਦਿਨ ਤੋਂ ਹੜ੍ਹ ਆਏ ਨੇ ਪੱਚੀ ਅਗਸਤ ਤੋਂ ਲੈ ਕੇ, ਇਹ ਉਦੋਂ ਤੋਂ ਲੈ ਕੇ ਸੰਸਥਾ ਆਪਣੇ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਇਸ ਸੇਵਾ ਦੇ ਵਿੱਚ ਲੱਗੀ ਹੋਈ ਹੈ। ਪਹਿਲਾਂ ਇਹਨਾਂ ਨੇ ਹੜ੍ਹਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਣ ਦੀ ਸੇਵਾ ਕੀਤੀ, ਤਕਰੀਬਨ ਪੰਜ ਛੇ ਹਜ਼ਾਰ ਬੰਦਾ ਬਾਹਰ ਕੱਢਿਆ। ਫਿਰ ਇਹਨਾਂ ਨੇ ਉਹਨਾਂ ਨੂੰ ਲੰਗਰ ਪਾਣੀ, ਦਵਾਈਆਂ, ਹੋਰ ਸਹੂਲਤਾਂ ਪਹੁੰਚਾਉਣ ਦੀ ਸੇਵਾ ਕੀਤੀ ਅਤੇ ਹੁਣ ਜਿਹੜਾ ਘਰ ਬਣਾ ਕੇ ਦੇਣ ਦੀ ਜਿਸ ਜਿਹੜੀ ਸੇਵਾ ਕਰ ਰਹੇ ਨੇ, ਉਹ ਬਹੁਤ ਵੱਡਾ ਯੋਗਦਾਨ ਹੈ ਇਹ।
ਸਰਦਾਰ ਜੀ, ਤੁਸੀਂ ਵੀ ਇੰਜੀਨੀਅਰ ਹੋ ਅਮਰੀਕਾ ਵਿੱਚ, ਖਾਸ ਕਰਕੇ ਬਾਬਾ ਜੀ ਵੱਲੋਂ ਜਿਹੜੇ ਘਰ ਬਣਾ ਦਿੱਤੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੀ ਇੰਜੀਨੀਅਰਿੰਗ ਲੱਗਦਾ ਵੀ ਕਿੰਨੇ ਕੁ ਕਾਮਯਾਬ ਨੇ, ਕਿਉਂਕਿ ਜਿਹੜੇ ਘਰ ਬਣਾ ਦਿੱਤੇ ਤੁਸੀਂ ਤੇ ਬੜੀ ਧਿਆਨ ਨਾਲ, ਤੁਹਾਨੂੰ ਜਿਹੜੀ ਪੂਰੀ ਟੈਕਨੋਲੋਜੀ ਦਾ ਸਾਰਾ ਪਤਾ ਇਹਦੇ ਬਾਰੇ।
ਬਹੁਤ ਵਧੀਆ ਟੈਕਨੋਲੋਜੀ ਨਾਲ ਘਰ ਬਣਾ ਕੇ ਦੇ ਰਹੇ ਨੇ ਜੀ। ਸੋ ਇਹਨਾਂ ਘਰਾਂ ਦੇ ਵਿੱਚ ਬਹੁਤ ਬੈਨੀਫਿਟ ਨੇ। ਇੱਕ ਤਾਂ ਜਿਹੜੇ ਇਹ ਬਹੁਤ ਲਾਈਟ ਵੇਟ ਨੇ, ਇਸ ਕਰਕੇ ਇਹ ਭੁਚਾਲ ਦੇ ਵਿੱਚ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊ। ਹੜ੍ਹਾਂ ਦੇ ਵਿੱਚ, ਕਿਉਂਕਿ ਇਹ ਸਾਰੇ ਮੈਟਲ ਪੈਨਲਸ ਨੇ, ਹੜ੍ਹਾਂ ਦੇ ਵਿੱਚ ਵੀ ਨਹੀਂ ਇਹ। ਅਤੇ ਦੂਸਰੀ ਗੱਲ ਆ, ਇਹ ਜਿਹੜਾ ਇਹਨਾਂ ਦਾ ਸਟਰਕਚਰ ਡਿਜ਼ਾਈਨ ਕੀਤਾ, ਉਹ ਜਿਹੜਾ ਵੇਟ ਹੈ ਸਾਰਾ ਉਹ ਕਾਲਮਾਂ ਦੇ ਉੱਤੇ, ਸਟੀਲ ਦੇ ਕਾਲਮਾਂ ਦੇ ਉੱਤੇ ਆ, ਅਤੇ ਜਿਹੜੇ ਪਫ ਪੈਨਲਸ ਆ ਉਹਦੇ ਨਾਲ ਅਟੈਚ ਕੀਤੇ ਹੋਏ ਨੇ। ਸੋ ਇਸ ਕਰਕੇ ਦੂਜੀ ਗੱਲ ਆ ਕਿ ਇਹਨਾਂ ਦੇ ਵਿੱਚ ਜਿਹੜੇ ਪਫ ਪੈਨਲਸ ਆ, ਉਹਨਾਂ ਦੇ ਵਿੱਚ ਬਹੁਤ ਕੰਡੈਂਸਡ ਇੰਸੂਲੇਸ਼ਨ ਭਰੀ ਹੋਈ ਆ। ਉਹ ਇੰਸੂਲੇਸ਼ਨ ਦਾ ਫਾਇਦਾ ਹੈ ਕਿ ਉਹਦੇ ਨਾਲ ਨਾ ਤਾਂ ਗਰਮੀ ਸਰਦੀ ਆਊਗੀ ਅੰਦਰ, ਅਤੇ ਨਾਲ ਹੀ ਉਹਦੇ ਨਾਲ ਇਹ ਫਾਇਦਾ ਕਿ ਨੋਇਜ਼ ਵੀ ਨਹੀਂ ਆਊਗੀ। ਸੋ ਇਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਔਰ ਜੋ ਜਿੰਨੀ ਜਲਦੀ ਇਹ ਘਰ ਬਣ ਸਕਦੇ ਨੇ, ਬਹੁਤ ਵਧੀਆ ਇਹਨਾਂ ਨੇ ਤਰੀਕਾ ਅਡੋਪਟ ਕੀਤਾ। ਅਤੇ ਹੁਣ ਅੱਗੇ ਸਰਦੀ ਆ ਰਹੀ ਹੈ, ਅਤੇ ਮੈਂ ਤਾਂ ਸਾਰੀਆਂ ਸੰਗਤਾਂ ਨੂੰ ਅਪੀਲ ਕਰੂੰਗਾ ਆਪਾਂ ਵੱਧ ਤੋਂ ਵੱਧ ਇਸ ਸੰਸਥਾ ਦਾ ਸਹਿਯੋਗ ਦਈਏ, ਜਲਦੀ ਤੋਂ ਜਲਦੀ ਆਪਾਂ ਇਹਨਾਂ ਨੂੰ ਫੰਡ ਭੇਜੀਏ ਤਾਂ ਕਿ ਜਿੰਨੀ ਜਲਦੀ ਇਹ ਘਰ ਬਣਾ ਕੇ ਦੇ ਸਕਦੇ ਨੇ ਉਨੀ ਜਲਦੀ ਆਪਣੇ ਲੋਕਾਂ ਦਾ ਫਾਇਦਾ ਹੋ ਸਕਦਾ।
ਅਸੀਂ ਦੇਖਿਆ ਸਰਦਾਰ ਜੀ, ਵਿਦੇਸ਼ਾਂ ਵਿੱਚ ਖਾਸ ਕਰਕੇ ਇਸ ਤਰ੍ਹਾਂ ਦੇ ਘਰ ਵੇਖਣ ਨੂੰ ਮਿਲਦੇ ਸੀ, ਅੱਜ ਪੰਜਾਬ ਦੀ ਧਰਤੀ 'ਤੇ ਇਸ ਤਰ੍ਹਾਂ ਦੇ ਘਰ ਵੇਖਣ ਨੂੰ ਮਿਲ ਰਹੇ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਹਾਡਾ?
ਨਹੀਂ, ਬਹੁਤ ਚੰਗੀ ਗੱਲ ਹੈ ਜੀ ਕਿ ਇਹਨਾਂ ਨੇ ਉਸ ਟੈਕਨੋਲੋਜੀ ਨੂੰ ਯੂਜ਼ ਕੀਤਾ ਜਿਹੜੀ ਟੈਕਨੋਲੋਜੀ ਵਿਦੇਸ਼ਾਂ ਵਿੱਚ ਯੂਜ਼ ਕੀਤੀ ਜਾਂਦੀ ਸੀਗੀ, ਅਤੇ ਇਸ ਕਰਕੇ ਬੜੇ ਖੁਸ਼ ਹਾਂ ਮੈਂ ਵੀ ਇਹ ਇਹਨਾਂ ਨੇ ਉਸ ਟੈਕਨੋਲੋਜੀ ਨੂੰ ਅਡੋਪਟ ਕੀਤਾ ਅਤੇ ਇਹਨੂੰ ਹੋਰ ਵੀ ਆਪਾਂ ਨੂੰ ਅੱਗੇ ਮਤਲਬ ਕਿ ਲੈ ਕੇ ਜਾਣਾ ਚਾਹੀਦਾ, ਅਤੇ ਬਹੁਤ ਇਹ ਜਦੋਂ ਬਹੁਤ ਵਧੀਆ ਇਹ ਕਾਮਯਾਬ ਤਰੀਕਾ ਜੀ।
ਕੀ ਲੱਗਦਾ ਨਹੀਂ ਵੀ ਐਨ ਆਰ ਆਈ ਹੋ ਤੁਸੀਂ ਵੀ, ਖਾਸ ਕਰਕੇ ਸਿੱਖ ਚਿਹਰਾ ਹੋ, ਕਿ ਲੱਗਦਾ ਸਾਨੂੰ ਆਪਣਾ ਦਸਵੰਧ ਕੱਢਣਾ ਚਾਹੀਦਾ ਵਾ, ਖਾਸ ਕਰਕੇ ਇਹੋ ਜਿਹੇ ਭਲਾਈ ਦੇ ਲੋਕਾਂ ਵਾਸਤੇ ਵੀ ਕਿਸੇ ਦਾ ਨੁਕਸਾਨ ਹੋਇਆ, ਖਾਸ ਕਰਕੇ ਪੰਜਾਬ 'ਤੇ ਵੱਡਾ ਮੁਸੀਬਤ ਆਈ ਸੀ, ਕਿ ਲੱਗਦਾ ਪੰਜਾਬੀਆਂ ਨੇ ਦਿਲ ਖੋਲ੍ਹ ਕੇ ਜਿਹੜਾ ਵਾ ਮਦਦ ਕੀਤੀ ਹੈ, ਖਾਸ ਕਰਕੇ ਐਨ ਆਰ ਆਈ ਵੀ, ਤੁਹਾਡੇ ਸਮਾਜ ਸੇਵੀ ਨੇ ਵੀ?
ਦੇਖੋ ਜੀ ਕਿ ਪੰਜਾਬ ਦੇ ਲੋਕਾਂ ਨੇ ਵੀ ਬੜੀ ਮਦਦ ਕੀਤੀ ਹੈ। ਅਸੀਂ ਤਾਂ ਉੱਥੇ ਬਾਹਰ ਬੈਠੇ ਵੀਡੀਓ ਦੇਖਦੇ ਹੁੰਦੇ ਸੀ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਹੜ੍ਹ ਆ ਗਿਆ ਉੱਥੇ, ਲੋਕਾਂ ਨੇ ਕਿਸ ਤਰੀਕੇ ਨਾਲ ਲੰਗਰ ਪਹੁੰਚਾਏ, ਕਿਸ ਤਰੀਕੇ ਨਾਲ ਟਰੈਕਟਰ ਟਰੈਕਟਰ ਲੈ ਕੇ ਪਿੰਡਾਂ ਦੇ ਵਿੱਚ ਪਹੁੰਚੇ, ਔਰ ਕਿਸ ਤਰੀਕੇ ਨਾਲ ਉਹਨਾਂ ਨੇ ਬਹੁਤ ਲੋਕਾਂ ਦੀ ਇੱਕ ਭਾਈਚਾਰਕ ਇੱਕ ਭਾਈਚਾਰਕ ਸਾਂਝ ਜਿਹੜੀ ਵਧੀ ਹੈ ਉਹ ਬਹੁਤ ਸ਼ਲਾਘਾਯੋਗ ਹੈ। ਔਰ ਪੰਜਾਬ ਦੇ ਲੋਕਾਂ ਦੀ ਮੈਂ ਇਸ ਚੀਜ਼ ਦੇ ਵਿੱਚ ਬੜੀ ਸਿਫਤ ਕਰਦਾ ਕਿ ਕਿਸ ਤਰੀਕੇ ਦੇ ਨਾਲ ਹਰ ਇੱਕ ਭਾਈਚਾਰਾ ਜਿਹੜਾ ਹੈ ਅੱਗੇ ਆ ਕੇ ਉਹਨਾਂ ਨੇ ਇੱਕ ਦੂਜੇ ਦੀ ਪਰਿਵਾਰਾਂ ਦੀ ਬਾਂਹ ਫੜੀ ਹੈ। ਸੋ ਇਹ ਬਹੁਤ ਵੱਡੀ ਸ਼ਲਾਘਾਯੋਗ ਗੱਲ ਹੈ। ਅਤੇ ਨਾਲ ਹੀ ਜਿਹੜੇ ਸਾਡੇ ਵਿਦੇਸ਼ੀ ਭੈਣ ਭਰਾ ਬੈਠੇ ਨੇ ਉਹਨਾਂ ਨੇ ਵੀ ਬੜਾ ਆਪਣਾ ਯੋਗਦਾਨ ਪਾਇਆ ਕਿਸੇ ਨੇ, ਔਰ ਸੰਸਥਾਵਾਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਨੇ, ਬੜੂ ਸਾਹਿਬ ਦੀ ਸੰਸਥਾ ਨੇ ਆਪਣੇ ਤੌਰ 'ਤੇ ਯੋਗਦਾਨ ਪਾਇਆ, ਪਰ ਬਾਕੀ ਸੰਸਥਾਵਾਂ ਨੇ ਵੀ ਆਪਣਾ ਬਹੁਤ ਜ਼ਿਆਦਾ ਯੋਗਦਾਨ ਪਾਇਆ। ਸੋ ਸਾਰੀਆਂ ਸੰਸਥਾਵਾਂ ਸ਼ਲਾਘਾਯੋਗ ਨੇ। ਔਰ ਮੇਰੇ ਭੈਣ ਭਰਾ ਜਿਹੜੇ America, Canada, New Zealand, Australia ਜਿੱਥੇ ਵੀ ਬੈਠੇ ਨੇ, ਉਹ ਸਾਰਿਆਂ ਦੇ ਅੱਗੇ ਸੀਸ ਝੁਕਦਾ ਕਿ ਉਹਨਾਂ ਨੇ ਹਰ ਇੱਕ ਨੇ ਇਸ ਪੰਜਾਬ ਦੇ ਦਰਦ ਨੂੰ ਸਮਝਿਆ ਅਤੇ ਪੰਜਾਬ ਦੇ ਦਰਦ ਨੂੰ ਸਮਝ ਕੇ ਆਪਣਾ ਬਣਦਾ ਯੋਗਦਾਨ ਪਾਇਆ। ਜੇ ਤੁਸੀਂ ਦਸਵੰਧ ਦੀ ਗੱਲ ਕੀਤੀ ਹੈ, ਇਹ ਤਾਂ ਬਿਲਕੁਲ ਸਹੀ ਗੱਲ ਕੀਤੀ ਹੈ। ਬਾਬਾ ਜੀ ਬੜੂ ਸਾਹਿਬ ਵਾਲੇ ਬਾਬਾ ਇਕਬਾਲ ਸਿੰਘ ਜੀ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਹੁੰਦੇ ਸੀ ਕਿ ਸਿੱਖੋ ਦਸਵੰਧ ਨਾ ਖਾਇਓ, ਜੇ ਤੁਸੀਂ ਦਸਵੰਧ ਖਾਂਦੇ ਆ ਤਾਂ ਹੀ ਤੁਹਾਡੇ 'ਤੇ ਭਾਰ ਬਣਦਾ। ਸੋ ਮੈਂ ਤਾਂ ਹਰ ਇੱਕ ਸਿੱਖ ਭੈਣ ਭਰਾ ਨੂੰ ਬੇਨਤੀ ਕਰਦਾ ਕਿ ਆਪਣਾ ਦਸਵੰਧ ਜ਼ਰੂਰ ਕੱਢੋ, ਆਪਣਾ ਮਿਹਨਤ ਤੋਲ ਕੇ ਕੱਢੋ, ਵੱਧ ਭਾਵੇਂ ਨਿਕਲ ਜਾਣ ਪੈਸੇ, ਘੱਟ ਨਾ ਨਿਕਲਣ। ਸੋ ਇਸ ਕਰਕੇ ਮਤਲਬ ਸਾਰੇ ਭੈਣ ਭਰਾ ਜਿੰਨੇ ਵੀ ਸੁਣਦੇ ਨੇ, ਮੈਂ ਚਾਹੁੰਦਾ ਵੀ ਇੱਦਾਂ ਦੇ ਜਿੱਦਾਂ ਅੱਜ ਸਿੰਘ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਭਾਈ ਰੁਮਾਲੇ ਚੜ੍ਹਾਉਣ ਦੀ ਬਜਾਏ ਆਪਣਾ ਦਸਵੰਧ ਕੱਢ ਕੇ ਇਹੋ ਜਿਹੀਆਂ ਚੀਜ਼ਾਂ 'ਤੇ ਲਾਓ। ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰੂ ਗੁਰੂ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਸੋ ਇਸ ਕਰਕੇ ਆਪਾਂ ਉਸ ਚੀਜ਼ ਨੂੰ ਸਮਝੀਏ, ਗਰੀਬ ਦਾ ਮੂੰਹ। ਅੱਜ ਮੈਨੂੰ ਚਾਰ ਪੰਜ ਪਰਿਵਾਰ ਇੱਥੇ ਮਿਲੇ ਹੋਰ ਜਿਹੜੇ ਪਰਿਵਾਰਾਂ ਦੇ ਵਿਚਾਰਿਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰ ਡੁੱਬ ਗਏ, ਬੱਚਿਆਂ ਨੂੰ ਦੇਣ ਨੂੰ ਰੋਟੀ ਨਹੀਂ ਸੀ, ਵਿਚਾਰੇ ਕਿੱਦਾਂ ਗੁਜ਼ਾਰਾ ਕਰ ਰਹੇ ਨੇ। ਪਰ ਸੰਸਥਾ ਵੀ ਓਨੇ ਕੁ ਪਰਿਵਾਰਾਂ ਦੇ ਬਾਂਹ ਫੜ ਸਕਦੇ ਜਿੰਨੀ ਕੁ ਸੰਸਥਾ ਨੂੰ ਆਪਾਂ ਸੰਗਤਾਂ ਸਹਿਯੋਗ ਦੇਵਾਂਗੇ। ਸੰਸਥਾ ਕੋਲੇ ਵਲੰਟੀਅਰਸ ਹੈਗੇ ਨੇ, ਸੰਸਥਾ ਕੋਲੇ ਇੱਥੇ ਗਰਾਊਂਡ ਲੈਵਲ 'ਤੇ ਕੰਮ ਕਰਨ ਦੀ ਸ਼ਮਤਾ ਹੈਗੀ ਆ, ਪਰ ਸੰਸਥਾ ਨੂੰ ਪੈਸੇ ਦੀ ਜ਼ਰੂਰਤ ਹੈਗੀ ਆ ਨਾ ਜੀ। ਸੋ ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਆਪਣਾ ਯੋਗਦਾਨ ਇਹਦੇ ਵਿੱਚ ਪਾਈਏ, ਤਾਂ ਕਿ ਆਪਾਂ ਇਹੋ ਜਿਹੀਆਂ ਸੰਸਥਾਵਾਂ ਦਾ ਸਾਥ ਦਈਏ। ਅਤੇ ਸਾਥ ਆਪਾਂ ਐਕਚੁਅਲੀ ਸੰਸਥਾਵਾਂ ਦਾ ਨਹੀਂ ਦੇ ਰਹੇ, ਆਪਾਂ ਇਹਨਾਂ ਭੈਣ ਭਰਾਵਾਂ ਦਾ ਦਈਏ ਜਿਹੜੇ ਵਿਚਾਰੇ ਗਰਾਊਂਡ ਲੈਵਲ 'ਤੇ ਜਿਨ੍ਹਾਂ ਦੀ ਕਿਸੇ ਪਾਸੇ ਕੋਈ ਪਹੁੰਚ ਨਹੀਂ ਪੈ ਰਹੀ, ਜਿਹੜੇ ਵਿਚਾਰੇ ਗਰੀਬ ਇੱਥੇ ਪਿੰਡਾਂ ਦੇ ਵਿੱਚ ਬੈਠੇ ਨੇ ਅਤੇ ਉਹਨਾਂ ਦੀ ਨਾ ਕੋਈ ਸਰਕਾਰ ਬਾਂਹ ਫੜ ਰਹੀ ਹੈ, ਨਾ ਉਹਨਾਂ ਦੀ ਕੋਈ ਹੋਰ ਕੋਈ ਕਿਸੇ ਪਾਸੇ ਪਹੁੰਚ ਪੈਂਦੀ। ਉਹ ਆਪਣੇ ਪਰਿਵਾਰਾਂ ਨੂੰ ਲੈ ਕੇ ਤਰਪਾਲਾਂ ਦੇ ਥੱਲੇ ਕਿੱਦਾਂ ਦਿਨ ਕੱਟ ਰਹੇ ਨੇ। ਕਦੇ ਸੋਚ ਕੇ ਦੇਖੀਏ ਤਾਂ ਆਪਾਂ ਨੂੰ ਪਤਾ ਮਹਿਸੂਸ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਉਹ ਪਰਿਵਾਰਾਂ ਦੀ ਹਾਲਤ ਹੈ।
ਤਾਂ ਜੀ, ਤੁਸੀਂ ਅਮਰੀਕਾ ਵਿੱਚ ਸੀ ਜਦੋਂ ਬਾਹਰ, ਜਦੋਂ ਪੰਜਾਬ 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ ਤੁਸੀਂ ਪੰਜਾਬ 'ਚ ਆਏ ਸੀ, ਉੱਥੇ ਬੈਠਿਆਂ ਕਿੰਨਾ ਕੁ ਦਰਦ ਮਹਿਸੂਸ ਹੋ ਰਿਹਾ ਸੀ ਵੀ ਸਾਡੇ ਯਾਰ ਪੰਜਾਬ ਦੇ ਹਾਲਾਤ ਕੀ ਹੋ ਗਏ ਨੇ, ਸਾਡੇ ਪੰਜਾਬੀ ਕਿਸ ਤਰ੍ਹਾਂ ਜਿਹੜੇ ਨੇ ਦਰਦ ਭਰਾ ਜ਼ਿੰਦਗੀ ਬਤੀਤ ਕਰ ਰਹੇ ਨੇ? ਖਾਸ ਕਰਕੇ ਅਸੀਂ ਮਾਝਾ ਬੈਲਟ ਦੀ ਗੱਲ ਕਰੀਏ, ਇੱਧਰ ਦੇ ਹਾਲਾਤ ਕਾਫੀ ਮਾਰ ਵੱਜੀ ਸੀ, ਗੁਰਦਾਸਪੁਰ, ਅਜਨਾਲਾ, ਰਮਦਾਸ, ਇਸ ਇਲਾਕੇ ਦਾ ਕਾਫੀ ਨੁਕਸਾਨ ਹੋਇਆ ਸੀ।
ਦੇਖੋ ਜੀ, ਬਹੁਤ ਇਹ ਦੁੱਖ ਦੀ ਗੱਲ ਆ, ਕਿਉਂਕਿ ਮੈਂ ਖੁਦ ਸਿਵਲ ਇੰਜੀਨੀਅਰ ਹਾਂ ਅਤੇ ਮੈਂ ਅਮਰੀਕਾ ਦੇ ਵਿੱਚ ਜਿਹੜਾ ਮੇਰਾ ਮੇਰਾ ਪ੍ਰੋਫੈਸ਼ਨ ਹੀ ਇਹ ਹੈ ਕਿ ਮੈਂ ਬਹੁਤ ਸਾਰੀਆਂ ਪਿਛਲੇ ਮੈਂ ਮੇਰੀ ਕੰਪਨੀ ਖੁੱਲ੍ਹੀ ਹੈਗੀ ਹੈ ਨਾਈਨਟੀ ਨਾਈਨ ਤੋਂ ਲੈ ਕੇ ਅਤੇ ਤਕਰੀਬਨ ਪੱਚੀ ਛੱਬੀ ਸਾਲ ਹੋ ਗਏ ਨੇ। ਛੱਬੀ ਸਾਲਾਂ ਦੇ ਵਿੱਚ ਮਤਲਬ ਬੇਅੰਤ ਮੈਂ ਡਰੇਨੇਜ ਸਟੱਡੀਆਂ ਦੇ ਉੱਤੇ ਕੰਮ ਕੀਤਾ, ਜਿਹੜੀਆਂ ਖਾਸ ਪਹਿਲਾਂ ਮੈਂ ਲਾਸ ਵੇਗਸ ਰਹਿੰਦਾ ਸੀ ਅਤੇ ਲਾਸ ਵੇਗਸ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਮੈਂ ਇੱਦਾਂ ਦੇ ਕੀਤੇ ਨੇ, ਈਵਨ ਕੈਲੀਫੋਰਨੀਆ ਦੇ, ਯੂਟਾ ਦੇ, ਨਵਾਡਾ ਦੇ, ਐਰੀਜ਼ੋਨਾ ਦੇ, ਸਾਰੀਆਂ ਸਟੇਟਾਂ ਦੇ ਵਿੱਚ। ਅਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਕਿ ਜਿੰਨਾ ਪੈਸਾ ਅਸੀਂ ਹੜ੍ਹਾਂ ਦੇ ਨੁਕਸਾਨ ਨੂੰ ਪੂਰਾ ਕਰਨ 'ਤੇ ਲਾ ਦਿੰਦੇ ਹਾਂ, ਜੇ ਅਸੀਂ ਇੱਕ ਸਾਲ ਦਾ ਪੈਸਾ ਵੀ ਇੱਕ ਪੂਰੀ ਪ੍ਰੋਪਰ ਸਟੱਡੀ ਕਰਕੇ ਵੀ ਸਾਨੂੰ ਕਿੱਥੇ ਲਾਉਣ ਦੀ ਲੋੜ ਆ, ਉਹਨੇ ਇੱਕ ਸਾਲ ਦਾ ਪੈਸਾ ਅਸੀਂ ਉੱਥੇ ਲਾ ਦਈਏ ਨਾ, ਅਤੇ ਸਾਨੂੰ ਆਉਣ ਵਾਲੇ ਬਹੁਤ ਸਾਰੇ ਸਾਲਾਂ ਦੀ ਜਿਹੜੀ ਮਾਰ ਆ ਉਹ ਤੋਂ ਅਸੀਂ ਬਚ ਰਵਾਂਗੇ। ਕਿੰਨਾ ਭੈਣ ਭਰਾਵਾਂ, ਇਹ ਤਾਂ ਸਿਰਫ ਮੈਂ ਗੱਲ ਕਰਦਾ ਕਿ ਜਿਹੜਾ ਗੌਰਮੈਂਟ ਦਾ ਇਨਫਰਾਸਟਰਕਚਰ ਦਾ ਨੁਕਸਾਨ ਹੋਇਆ, ਪਰ ਜਿਹੜਾ ਪਰਿਵਾਰਾਂ ਦਾ ਨੁਕਸਾਨ ਹੋ ਗਿਆ, ਜਿਹੜੇ ਬੰਦਿਆਂ ਦਾ ਨੁਕਸਾਨ ਹੋ ਗਿਆ, ਉਹ ਤਾਂ ਆਪਾਂ ਭਰ ਹੀ ਨਹੀਂ ਸਕਦੇ ਨਾ ਜੀ। ਜਿਹੜੇ ਪਸ਼ੂ ਮਰ ਗਏ ਉਹਦਾ ਕੋਈ ਆਪਾਂ ਨੁਕਸਾਨ ਦਾ ਵਾਪਸ ਦੇ ਨਹੀਂ ਸਕਦੇ। ਸੋ ਇਸ ਕਰਕੇ ਮੈਂ ਪਿੱਛੇ ਜਿਹੇ ਆਫਰ ਵੀ ਕੀਤੀ ਸੀ ਔਰ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਆਫਰ ਕਰਦਾ ਕਿ ਅਸੀਂ ਤਿਆਰ ਹਾਂ ਪੰਜਾਬ ਦੀ ਹੈਲਪ ਵਾਸਤੇ, ਅਸੀਂ ਆਪਣੀ ਕੰਪਨੀ ਵੱਲੋਂ ਸਟੱਡੀ ਕਰਕੇ ਦੇਣ ਨੂੰ ਤਿਆਰ ਹਾਂ ਪੰਜਾਬ ਵਾਸਤੇ, ਪਰ ਸਾਨੂੰ ਪੰਜਾਬ ਦੀ ਗੌਰਮੈਂਟ ਦਾ ਸਹਿਯੋਗ ਚਾਹੀਦਾ। ਸੋ ਜੇ ਸਾਨੂੰ ਸਹਿਯੋਗ ਦੇਵੇ, ਇਹਨਾਂ ਦਾ ਡਿਪਾਰਟਮੈਂਟ ਸਹਿਯੋਗ ਦੇਵੇ, ਕਿਉਂਕਿ ਸਾਨੂੰ ਡਾਟੇ ਚਾਹੀਦੇ ਨੇ, ਸਾਨੂੰ ਉਹਨਾਂ ਤੋਂ ਇਨਫੋਰਮੇਸ਼ਨ ਚਾਹੀਦੀ ਹੈ। ਜੇ ਸਾਡੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਤਾਂ ਅਸੀਂ ਆਪਣੀ ਕੰਪਨੀ ਦੇ ਰਾਹੀਂ ਇਹ ਜੋ ਪੰਜਾਬ ਦੇ ਲਈ ਅਸੀਂ ਜੇ ਕਰ ਸਕਦੇ ਹੋਏ ਤਾਂ ਮੇਰੇ ਬਹੁਤ ਵੱਡੇ ਵੱਡੇ ਭਾਗ ਹੋਣਗੇ ਕਿ ਜੇ ਮੈਂ ਪੰਜਾਬ ਦੇ ਲਈ ਇੱਕ ਚੀਜ਼ ਵੀ ਕਰ ਜਾਵਾਂ, ਕਿ ਮੈਂ ਇੱਥੋਂ ਦੀ ਇੱਕ ਸਟੱਡੀ ਕਰਕੇ ਅਤੇ ਇੱਥੋਂ ਦਾ ਇਨਫਰਾਸਟਰਕਚਰ ਦੇ ਵਿੱਚ ਆਪਣਾ ਯੋਗਦਾਨ ਪਾ ਜਾਵਾਂ, ਤਾਂ ਮੇਰੇ ਬਹੁਤ ਵੱਡੇ ਭਾਗ ਦਾ ਭਾਗ ਹੋਣ।
ਸਰਦਾਰ ਜੀ, ਸਾਡੇ ਬੜਾ ਅਸੀਂ ਧੰਨਵਾਦ ਤੁਹਾਡਾ ਕਰਦੇ ਹਾਂ, ਤੁਸੀਂ ਵਡਭਾਗੇ ਹੋ, ਖਾਸ ਕਰਕੇ ਇਹਨਾਂ ਪੜ੍ਹਾਈ ਕਰਕੇ, ਇੰਜੀਨੀਅਰਿੰਗ ਕਰਕੇ ਅੱਜ ਅਮਰੀਕਾ 'ਚ ਸੈਟਲ ਹੋ, ਪੰਜਾਬੀਆਂ ਦਾ ਬੜਾ ਤੁਸੀਂ ਨਾਂ ਰੋਸ਼ਨ ਕੀਤਾ ਵਾ, ਬੜਾ ਤੁਹਾਡਾ ਧੰਨਵਾਦ ਆ। ਅੱਜ ਪੰਜਾਬ ਦੀ ਮੋਹਰ ਧਰਤੀ 'ਤੇ ਇੱਥੇ ਤੁਸੀਂ ਆਏ ਹੋ।
ਧੰਨਵਾਦ ਜੀ ਤੁਹਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੀ ਸਾਰੀ ਵੀਡੀਓ ਕਵਰਿੰਗ ਕਰ ਰਹੇ ਹੋ ਤੇ ਸਾਡੀ ਜਿਹੜੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਤਸਵੀਰਾਂ ਅਸੀਂ ਦੇਖਿਆ, ਲਗਾਤਾਰ ਤੁਹਾਨੂੰ ਅਜਨਾਲੇ ਇਲਾਕੇ ਦੀ ਦਿਖਾ ਰਹੇ ਹਾਂ, ਜਿੱਥੇ ਅੱਜ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾ ਰਹੇ ਨੇ ਬੜੂ ਸਾਹਿਬ ਕਲਗੀਧਰ ਟਰਸਟ ਵੱਲੋਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਸੇਵਾ ਜਿਸ ਢੰਗ ਨਾਲ ਚੱਲ ਰਿਹਾ ਵਾ, ਬੜੂ ਸਾਹਿਬ ਦੀ ਬੜੀ ਵੱਡੀ ਦੇਣ ਹੈ ਇਸ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ ਇਸ ਸੰਪਰਦਾਇ ਦਾ ਇੱਕ ਬਹੁਤ ਮਹਾਨ ਬੂਟਾ ਲਾਇਆ ਹੈ ਔਰ ਜੋ ਮਹਾਂਪੁਰਖਾਂ ਨੇ ਸੰਕਲਪ ਕੀਤਾ ਸੀ, ਉਹ ਸੰਕਲਪ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ।
ਮੋਬਾਈਲ ਬੰਦ।
ਜਿੱਥੇ ਅਕਾਲ ਅਕੈਡਮੀ ਚੱਲ ਰਹੀਆਂ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਕਾਲਜ ਚੱਲ ਰਹੇ ਨੇ, ਉੱਥੇ ਹੋਰ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਔਰ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ, ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ, ਤਿਆਰ ਹੋ ਜਾਂਦਾ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ੍ਹ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।